ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ। ਇਹ ਮੈਂ ਕਰ ਰਿਹਾ ਸਿੱਧਾ। ਸਰ ਜੀ, ਸੀਰੀਅਸ ਹੋ ਜਾਓ। ਸਰ, ਮੇਰੀ ਗੱਲ ਸੁਣ ਲਓ।
ਜੀ।
ਇਹ ਸਾਨੂੰ ਮਖੌਲ ਕਰਦੇ ਆ। ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ। ਪਹਿਲਾਂ ਤੁਸੀਂ ਵੇਖਿਓ ਨਹੀਂ, ਇਹ ਮੈਂ ਕਰ ਰਿਹਾ ਸਿੱਧਾ। ਕੀ ਗੱਲ? ਮੈਂ ਸਰ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਸਾਥੀ, ਤੁਸੀਂ ਸਾਡੇ ਨਾਲ ਸਿਆਣੇ ਨਹੀਂ।
ਚੇਅਰ ਨੂੰ ਐਡਰੈਸ ਕਰੋ।
ਆਪਣੇ ਹਲਕੇ ਦੀ ਗੱਲ ਕਰਨ ਲੱਗਾ।
ਚੇਅਰ ਨੂੰ ਐਡਰੈਸ ਕਰੋ ਜੀ।
ਸਰ ਜੀ, ਸੀਰੀਅਸ ਹੋ ਜਾਓ। ਆਪਾਂ ਜਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ। ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸਰ, ਮੇਰੀ ਗੱਲ ਸੁਣ ਲਓ।
ਜੀ।
ਇਹ ਸਾਨੂੰ ਮਖੌਲ ਕਰਦੇ ਆ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ। ਇਹ ਸੁਲਤਾਨਪੁਰ ਲੋਧੀ ਗਏ ਇੱਕ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਹਲਕੇ ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him complete. Let him complete. ਬੈਠੋ।
ਚੜ ਚੜ ਕੇ ਅਸੀਂ ਚੜ੍ਹੇ ਕਿ ਨਹੀਂ ਚੜ੍ਹੇ? ਅਸੀਂ ਚੜ੍ਹੇ ਕਿ ਨਹੀਂ ਚੜ੍ਹੇ? ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਦੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ।
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ।